ਮਾਤਾਵਾਂ ਲਈ ਵੀ ਹੋ ਗਿਆ, ਬਜ਼ੁਰਗਾਂ ਲਈ ਵੀ ਹੋ ਗਿਆ, ਹੁਣ ਰਹਿ ਗਏ ਜੀ ਸਾਡੇ ਮੁੰਡੇ। ਮੁੰਡਿਆਂ ਲਈ ਵੀ ਹੋ ਜਾ ਜੀ ਗੀਤ। ਆ ਕੀ ਹੁੰਦਾ ਬਈ? ਤਾੜੀ ਮਾਰ ਕੇ ਦੱਸੋ, ਗੀਤ ਹੋ ਜੇ ਇੱਧਰ ਵੀ ਕਿ ਮੁੰਡੇ ਕੱਲੇ ਇੱਧਰ ਹੀ ਖੜੇ ਆ? ਸਰਤਾਜ ਸਾਹਿਬ, ਲਾਓ ਪਿੱਛੇ ਸਾਰਿਆਂ ਨੂੰ। ਲੋ ਜੀ, ਮੁੰਡਿਆਂ ਦੇ ਦਿਲ ਦੀ ਗੱਲ ਕਰਨ ਜਾ ਤੇਰੇ ਦਿਲ ਦਾ ਖਾਨਾ, ਮੁੰਡਿਆਂ ਤੇ ਛੱਲ ਜਵਾਨਾ, ਮਲਣਾ ਤੇਰੇ ਦਿਲ ਦਾ ਖਾਨਾ, ਮੁੰਡਿਆਂ ਤੇ ਛੱਲ ਜਵਾਨਾ, ਮਲਣਾ ਤੇਰੇ ਦਿਲ ਦਾ ਖਾਨਾ। ਤੂੰ ਏ ਤੋਤਾ, ਮੈਂ ਤੇਰੀ ਮੈਨਾ ਵੇ, ਤੇਰੇ ਦਿਲ ਵਿੱਚ ਰਹਿਣਾ। ਬੋਲ ਤੂੰ ਕਿਰਾਇਆ ਕਿੰਨਾ ਲੈਣਾ ਵੇ, ਤੇਰੇ ਦਿਲ ਵਿੱਚ ਰਹਿਣਾ। ਬੋਲ ਤੂੰ ਕਿਰਾਇਆ ਕਿੰਨਾ ਲੈਣਾ ਵੇ, ਤੇਰੇ ਦਿਲ ਵਿੱਚ ਰਹਿਣਾ। ਬੋਲ ਤੂੰ ਕਿਰਾਇਆ ਕਿੰਨਾ ਲੈਣਾ ਵੇ, ਤੇਰੇ ਦਿਲ ਵਿੱਚ ਰਹਿਣਾ, ਦਿਲ ਵਿੱਚ ਰਹਿਣਾ, ਦਿਲ ਵਿੱਚ ਰਹਿਣਾ। ਹੋ ਜਾਂਦੇ ਪੈਂਡੇ ਸੌਖੇ ਤੁਰਦੇ ਜਦ ਮਿਲਦੇ ਰਾਹੇ, ਮੈਂ ਤੇਰੀ ਹੀਰ ਸਲੇਟੀ, ਤੂੰ ਮੇਰਾ ਰਾਂਝਾ ਮਾਹੀ। ਹੋ ਜਾਂਦੇ ਪੈਂਡੇ ਸੌਖੇ ਤੁਰਦੇ ਜਦ ਮਿਲਦੇ ਰਾਹੇ, ਮੈਂ ਤੇਰੀ ਹੀਰ ਸਲੇਟੀ, ਤੂੰ ਮੇਰਾ ਰਾਂਝਾ ਮਾਹੀ। ਮਨ ਕਮਲੀ ਦਾ ਜਨਾ, ਮਨ ਕਮਲੀ ਦਾ ਜਨਾ, ਮਨ ਕਮਲੀ ਦਾ ਜਨਾ ਵੇ, ਤੇਰੇ ਦਿਲ ਵਿੱਚ ਰਹਿਣਾ। ਬੋਲ ਤੂੰ ਕਿਰਾਇਆ ਕਿੰਨਾ ਲੈਣਾ ਵੇ ਤੇਰੇ। ਆਜੋ ਆਜੋ ਜੀ ਆਜੋ। ਪ੍ਰਧਾਨ ਸਾਹਿਬ, ਪ੍ਰਧਾਨ ਸਾਹਿਬ। ਜੋ ਬੰਦੀ ਚੜੀ ਹਨੇਰੀ ਰੋਕੀ ਵੇ ਰਾਤ ਕੱਕੜੇ ਉੱਡਦੀ ਮੈਂ ਜਾਵਾਂ ਕੱਲੀ। ਜੋ ਬੰਦੀ ਚੜੀ ਹਨੇਰੀ ਡੋਲੇ ਤੇ ਮੱਲੋ ਮੱਲੀ, ਰੋਕੀ ਵੇ ਰਾਤ ਕੱਕੜੇ ਉੱਡਦੀ ਮੈਂ ਜਾਵਾਂ ਕੱਲੀ। ਪਿਆਰ ਹੁੰਦਾ ਜੋ ਬਣੇ ਦਾ, ਪਿਆਰ ਹੁੰਦਾ ਜੋ ਬਣੇ ਦਾ, ਪਿਆਰ ਹੁੰਦਾ ਜੋ ਬਣੇ।
ਕਹਿਣਾ ਵੇ ਤੇਰੇ ਦਿਲ ਵਿੱਚ ਰਹਿਣਾ। ਬੋਲ ਤੂੰ ਕਿਰਾਇਆ ਕਿੰਨਾ ਲੈਣਾ ਵੇ ਤੇਰੇ ਦਿਲ ਵਿੱਚ ਰਹਿਣਾ। ਬੋਲ ਤੂੰ ਕਿਰਾਇਆ ਕਿੰਨਾ ਲੈਣਾ ਵੇ ਤੇਰੇ ਦਿਲ ਵਿੱਚ ਰਹਿਣਾ। ਬੋਲ ਤੂੰ ਕਿਰਾਇਆ ਕਿੰਨਾ ਲੈਣਾ ਵੇ ਤੇਰੇ ਦਿਲ ਵਿੱਚ ਰਹਿਣਾ। ਕੀ ਕਰਨੇ ਮਹਿਲ ਮਨਾਰੇ, ਦੇ ਦੇ ਇੱਕ ਦਿਲ ਦਾ ਕੋਨਾ, ਤੇਰੇ ਨਾਲ ਝੋਕ ਯਾਰਾ, ਪੱਟਾਂ ਮਿੱਟੀ ਦਾ ਸੋਨਾ। ਬੜੀ ਮੈਂ ਪਹਿਲੀ ਜਗ੍ਹਾ ਇਹੋ ਜਿਹੇ ਮੁੰਡੇ ਵੇਖੇ ਜਿਹੜੇ ਬੜੇ ਸਾਊ ਜਿਹੇ ਬਣ ਕੇ ਖੜੇ ਆ। ਬਈ ਜਾਂਦੇ ਜਾਂਦੇ ਮੈਨੂੰ ਘੰਟਾ ਡੇਢ ਘੰਟਾ ਹੋ ਗਿਆ ਹੋਊਗਾ ਗਾਉਂਦੇ ਨੇ, ਉਹ ਹੋ ਗਿਆ ਨਾ। ਹੁਣ ਮੈਨੂੰ ਇੱਕ ਅੱਧਾ ਇਹੋ ਜਿਹਾ ਮੁੰਡਾ ਹੋਊਗਾ ਜਿਹੜਾ ਜਿਹਨੂੰ ਭੰਗੜਾ ਆਉਂਦਾ ਆ, ਮਾੜੇ ਹੱਥ ਚੱਕ ਕੇ ਵਿਖਾ ਦੇ। ਆ ਹੱਥ ਐਂ ਹੀ ਰੱਖੋ ਤੇ ਨਾਲ ਫਿਰ ਐ ਪੈਰ ਨੂੰ ਵੀ ਕਰ ਲਓ, ਭੰਗੜਾ ਗਾ ਲਓ। ਜੋ ਬਰਦੀ ਚੜੀ ਹਨੇਰੀ ਡੋਲੇ ਦਿਲ ਮੱਲੋ ਮੱਲੀ, ਲੋਕੀ ਵੇ ਰਾਜ ਕਾਕੜੇ ਲੁੱਟਦੇ ਮੈਂ ਜਾਵਾਂ ਕੱਲੀ। ਜੋ ਬੰਦੀ ਚੜੀ ਹਨੇਰੀ ਡੋਲੇ ਦਿਲ ਮੱਲੋ ਮੱਲੀ, ਲੋਕੀ ਵੇ ਰਾਜ ਕਾਕੜੇ ਲੁੱਟਦੀ ਮੈਂ ਜਾਵਾਂ ਕੱਲੀ। ਤਿਆਰ ਹੁੰਦਾ ਜੋ ਬਣੇ ਦਾ, ਤਿਆਰ ਹੁੰਦਾ ਜੋ ਬਣੇ ਦਾ, ਤਿਆਰ ਹੁੰਦਾ ਜੋ ਬਣੇ ਦਾ ਕਹਿਣਾ ਵੇ ਤੇਰੇ ਦਿਲ ਵਿੱਚ ਰਹਿਣਾ। ਬੋਲ ਤੂੰ ਕਿਰਾਇਆ ਕਿੰਨਾ ਲੈਣਾ ਵੇ ਤੇਰੇ ਦਿਲ ਵਿੱਚ ਰਹਿਣਾ। ਬੋਲ ਤੂੰ ਕਿਰਾਇਆ ਕਿੰਨਾ ਲੈਣਾ ਵੇ ਤੇਰੇ ਦਿਲ ਵਿੱਚ ਰਹਿਣਾ। ਬੋਲ ਤੂੰ ਕਿਰਾਇਆ ਕਿੰਨਾ ਲੈਣਾ ਵੇ ਤੇਰੇ ਦਿਲ ਵਿੱਚ ਰਹਿਣਾ। ਕੀ ਕਰਨੇ ਮਹਿਲ ਮਨਾਰੇ, ਦੇ ਦੇ ਇੱਕ ਦਿਲ ਦਾ ਕੋਨਾ, ਤੇਰੇ ਨਾਲ ਛੋਕ ਯਾਰਾ, ਬੈਠਾ ਮਿੱਟੀ ਤੋਂ ਸੋਨਾ। ਕੀ ਕਰਨੇ ਮਹਿਲ ਮਨਾਰੇ, ਦੇ ਦੇ ਇੱਕ ਦਿਲ ਦਾ ਕੋਨਾ, ਤੇਰੇ ਨਾਲ ਛੋਕ ਯਾਰਾ, ਬੈਠਾ ਮਿੱਟੀ ਤੋਂ ਸੋਨਾ। ਜੱਗ ਦੀ ਨਜ਼ਰ ਨਹੀਂ ਓ, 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 ਪੈਣਾ ਵੇ ਤੂੰ ਦਿਲ ਵਿੱਚ ਰਹਿਣਾ। ਹੋ ਦਿਲ ਵਿੱਚ ਰਹਿਣਾ, ਦਿਲ ਵਿੱਚ ਰਹਿਣਾ।